आत्मी प्रागन बरदाबाद में आतवारीअ लाइ बरदाबाद گولی مارو گولی مارو मुर्दाबाद मुर्दाबाद मुत गोे सा ਕਰ ਰਹੇ ਆ ਸਾਰੇ ਦੇਸ਼ ਦਾ ਰੋਸ਼ ਹੈ ਗੱਲਿਆ ਸਾਡਾ ਨਹੀਂ ਸਾਰੇ ਦੇਸ਼ ਦੇ ਵਿੱਚ ਰੋਸ਼ ਪਾਇਆ ਜਾ ਰਿਹਾ ਕਿ ਜੋ 22 ਤਰੀਕ ਨੂੰ ਪਹਿਲਗਾਮ ਦੇ ਵਿੱਚ ਹੋਇਆ ਉਹ ਬਹੁਤ ਘਨੌਣਾ ਕਾਰ ਕੀਤਾ ਗਿਆ ਵਾ ਔਰ ਇਹ ਬੜੇ ਕੁਝ ਚੰਗੀ ਗੱਲਾਂ ਵੀ ਆ ਕਿ ਕਸ਼ਮੀਰ ਦਾ ਜੋ ਲੋਕ ਆ ਇਹ ਪਹਿਲੀ ਵਾਰ ਹੀ ਹਿੰਦੁਸਤਾਨ ਦੇ ਇਤਿਹਾਸ ਚ ਹੋਇਆ ਕਿ ਕਸ਼ਮੀਰ ਦੇ ਲੋਕ ਜਿੰਨੇ ਵੀ ਆ ਉਹ ਸਾਰੇ ਇਸ ਕਾਂਡ ਦੇ ਖਿਲਾਫ ਹੋ ਕੇ ਇਕੱਠੇ ਨੇ ਉਹ ਸਾਰਿਆਂ ਨੇ ਖੁੱਲਾ ਹੱਥ ਪ੍ਰਧਾਨ ਮੰਤਰੀ ਮੋਦੀ ਸਾਹਿਬ ਨੂੰ ਦਿੱਤਾ ਜਿੰਨੀਆਂ ਪੋਲੀਟੀਕਲ ਪਾਰਟੀਆਂ ਸਾਡੀਆਂ ਹਿੰਦੁਸਤਾਨ ਦੀਆਂ ਸਭ ਨੇ ਕਿਹਾ ਕਿ ਮੋਦੀ ਸਾਹਿਬ ਜੋ ਤੁਸੀਂ ਕਰੋਗੇ ਉਹ ਸਾਨੂੰ ਮਨਜ਼ੂਰ ਹੈ ਜਿਸ ਦਾ 1971 ਦੇ ਵਿੱਚ 인ਦਰਾ ਗਾਂਧੀ ਨੇ ਬੰਗਲਾਦੇਸ਼ ਨੂੰ ਆਜ਼ਾਦ ਕਰਵਾਇਆ ਸੀ ਉਹ ਦੂਸਰੇ ਜਿੰਨੀਆਂ ਪਾਰਟੀਆਂ ਬਾਜਪਈ ਸੀ ਦੂਸਰੇ ਜਿੰਨੇ ਵੀ ਲੀਡਰ ਸੀ ਉਹਨਾਂ ਨੇ ਜਿੰਨਾ ਸਮਰਥਨ ਦਿੱਤਾ ਸੀ ਅੱਜ ਉਸ ਤਰ੍ਹਾਂ ਹੀ ਮੋਦੀ ਸਾਹਿਬ ਨੂੰ ਸਾਰਿਆਂ ਨੇ ਸਮਰਥਨ ਦਿੱਤਾ ਅਸੀਂ ਬਹੁਤ ਨਿੰਦਾ ਕਰਦੇ ਹਾਂ ਇਹ ਕੰਮ ਦੀ ਉਹ ਮੋਦੀ ਸਾਹਿਬ ਨੂੰ ਇਹ ਚਰਚਾ ਨਹੀਂ ਚਾਹੀਦਾ ਕਿ ਜਿਹੜਾ ਇਹ ਕਾਂਡ ਹੋਇਆ ਜੋ ਤੁਸੀਂ ਰਾਤੀ ਫੈਸਲੇ ਲਿੱਤੇ ਨੇ ਉਹ ਫੈਸਲੇ ਤੁਹਾਡੇ ਬਹੁਤ ਵਧੀਆ ਨੇ ਸਿੱਧੂ ਜਲ ਨਦੀ ਦਾ ਜਿਹੜਾ ਸਮਝੌਤਾ ਧੱਦ ਕੀਤਾ ਇਹ ਪਾਕਿਸਤਾਨ ਦੀ ਆਰਥਿਕ ਸਥਿਤੀ ਤੇ ਬਹੁਤ ਤਗੜਾ ਕਰਾਣਾ ਜੋੜ ਹੋਏਗੀ ਕਿਉਂਕਿ ਪਾਣੀ ਦੇ ਨਾਲ ਬੜੀਆਂ ਫਸਲਾਂ ਖਤਮ ਹੋ ਜਾਣਗੀਆਂ ਔਰ ਉਹਨੂੰ ਪਾਣੀ ਪੀਣ ਵਾਲਾ ਨਹੀਂ ਮਿਲੇਗਾ ਬਿਜਲੀ ਨਹੀਂ ਮਿਲੇਗੀ ਉਹ ਬਹੁਤ ਵੱਡਾ ਐਕਸ਼ਨ ਜਿਹੜਾ ਇਹ ਲਿਤਾ ਗਿਆ ਹੈ ਦੂਸਰਾ ਜਿਹੜਾ ਪਾਕਿਸਤਾਨ ਦਾ ਬਾਰਡਰ ਵਾਲੀ ਬਾਰਡਰ ਬੰਦ ਕੀਤਾ ਵਪਾਰ ਜਲ ਬੰਦ ਕਰਤਾ ਉਹ ਵੀ ਬੜਾ ਚੰਗਾ ਕੰਮ ਕੀਤਾ ਉਹਦੀ ਆਰਥਿਕ ਸਥਿਤੀ ਇੰਨੀ ਕ ਕਮਜ਼ੋਰ ਹੋ ਜਾਣੀ ਕਿਉਂਕਿ ਪਹਿਲਾਂ ਹੀ ਕੋਟੋੜੇ ਲਾ ਕੇ ਪੁੱਜ ਲਿਆ ਹੋ। ਕਹਿੰਦੇ ਕਿਸੇ ਮੁਲਕ ਤੋਂ ਨਹੀਂ ਕਿਸੇ ਮੁਲਕ 'ਚ ਇਹਦੇ ਨਾਲ ਉਹਦੀ ਆਰਥਿਕ ਸਥਿਤੀ ਹੋਰ ਕਮਜ਼ੋਰ ਹੋ ਜਾਏਗੀ। ਮੋਦੀ ਸਾਹਿਬ ਸਾਨੂੰ ਸਾਰਿਆਂ ਨੂੰ ਪਤਾ ਕਿ ਜੋ ਤੁਸੀਂ ਅੱਜ ਰਾਤ ਨੂੰ ਕਰਨਾ ਹੈ ਅੱਜ 6:00 ਬੀਜਿਆ ਉਸ ਤੋਂ ਬਾਅਦ ਜਿਹੜਾ ਤੁਸੀਂ ਐਕਸ਼ਨ ਲੈਣਾ ਹੈ ਉਹ ਕੱਲ ਹੀ ਤੁਸੀਂ ਨੋਟ ਕਰ ਚੁੱਕੇ ਹੋ ਕਿ ਸਰਦੀ ਗੱਲ ਸਟ੍ਰਾਈਕ ਜਿਹੜੀ ਹੈ ਉਹ ਤੁਸੀਂ ਅੱਜ ਦਾ ਤੀਜਾ ਕੱਲ ਨਹੀਂ ਕਰਨੀ ਹੈ ਉਹ ਲੋਕਾਂ ਨੂੰ ਤੁਸੀਂ ਵਿਸ਼ਵਾਸ ਅੱਜ ਦੇ ਦਿੱਤਾ ਬਿਹਾਰ ਦੇ ਵਿੱਚ ਕਿ ਅੱਜ ਜੋ ਬਿਹਾਰ ਚ ਉਹਨਾਂ ਨੇ ਇੱਕ ਸਬਿੱਤ ਦਿੱਤੀ ਹੈ ਉਹ ਚ ਲੋਕਾਂ ਨੂੰ ਪੂਰਾ ਸੰਦੇਸ਼ ਦੇ ਦਿੱਤਾ ਕਿ ਇਸ ਵਾਰ ਕੋਈ ਵੀ ਲਿਆਜ ਨਹੀਂ ਉਹ ਪੀਓਕੇ ਜਿਹੜਾ ਪੀਓਕੇ ਪਾਕਿਸਤਾਨ ਦਾ ਉਹ ਅਸੀਂ ਵਿਸ਼ਵਾਸ ਕਰਦੇ ਹਾਂ ਕਿ ਸਾਰਾ ਦੇਸ਼ ਮੋਦੀ ਸਾਹਿਬ ਦੇ ਮਗਰ ਹੋ ਕੇ ਉਹ ਪੀਓਕੇ ਦੋ ਚਾਰ ਅੱਜ ਦਾ ਜਿਹੜਾ ਅੱਜ ਦਾ ਇਹ ਕੈਨਲ ਪਾਰਚਾ ਜਿਹੜੇ ਸ਼ਹੀਦ ਹੋਏ ਤੇ ਸਾਡੇ ਹਿੰਦੂ ਲੋਕ ਇੱਥੇ ਵੀ ਗੱਲ ਪਹਿਲਗਾਮ ਦੇ ਵਿੱਚ ਖੁਲਣ ਗਈ ਵੀ ਮੌਜੂਦ ਸਤਿਕਾਰਯੋਗ ਆਪਣੇ ਪਰਿਵਾਰ ਦੇ ਨਾਲ ਜਿਹੜਾ ਕੀ ਹੈ ਆਪਣਾ ਪਤਨ ਵਾਲੇ ਜਿਹੜਾ ਉਸਪਤਾ ਉਹ ਤੇ ਨੰਦ ਲੈਣ ਤੇ ਉਹਦੇ ਵਿੱਚ ਜਿਹੜਾ ਆਲ ਇੰਡੀਆ ਨਾਡਰ ਸੋਰਚਾ ਆਸਿਆ ਪਾਰਟੀ ਦੇ ਆਸਰੇ ਰੱਖਦੇ ਹੈ ਮਨ ਪਰੇਸ਼ਾਨ ਸਸੋਤੀ ਦੇ ਦਿਸ਼ਾ ਦੇਸ਼ਾ ਹੈ ਆਪ ਨੂੰ ਸ਼ਰਮਾ ਡਿਸਟ੍ਰਿਕਟ ਪ੍ਰਾਇਰ ਯੂਸਰ ਹੈ ਹੈਲੋ ਸਰ ਜੀ ਮੈਂ ਬੁਲਾਈ ਹੋਈ ਹਾਂ ਸ਼ਰਮਾ ਜੀ ਹੋਰ ਸਾਰੀ ਲੀਡਰਸ਼ਿਪ ਜਿਹੜੀ ਇਸ ਕੈਪਟਨ ਮਾਰਚ ਦੇ ਵਿੱਚ ਆਪਾਂ ਆਪ ਲੋਕੀ ਨੇ ਸਾਥ ਸੀ ਇਹਦੇ ਇਹ ਸੀ ਦੀ ਅੱਗੇ ਲਗੇ ਦੇ ਜਿਦਾ ਕਿ ਦੇਖੋ ਵੀ ਇਹ ਪਰਵਾਸ ਨਿਕਲ ਚਾਰ ਮਹੀਨੇ ਮੇਲੇ ਇੱਕ ਸ਼ਾਦੀ ਹੋਈ ਆ ਇੰਡੀਅਨ ਨੇਵੀ ਦੇ ਵਿੱਚ ਅਫਸਰ ਜਿਹੜਾ ਕਿ ਆਮ ਗੋਲੀਆਂ ਮਾਰ ਕੇ ਉਹਨਾਂ ਨੂੰ ਇਹ ਪੁੱਛਿਆ ਗਿਆ ਵੀ ਤੁਸੀਂ ਹਿੰਦੂ ਹੋ ਜਿਨ੍ਹਾਂ ਦੇ ਕਿ ਕੱਪੜੇ ਪੈਨਟ ਉਤਾਰ ਕੇ ਚੈੱਕ ਕੀਤਾ ਗਿਆ ਕਿ ਤੁਸੀਂ ਹਿੰਦੂਓ ਵੀ ਇਹ ਬਹੁਤ ਸ਼ਰਮਨਾਕ ਹੈ ਇਹ ਦੇਸ਼ ਵਾਸਤੇ ਕੋਈ ਸ਼ਰਮਨਾਕ ਗੱਲ ਲੱਗੀ ਆ ਜਿਹੜਾ ਕਿ ਹਿੰਦੂਵਾਦ ਦੇ ਉੱਤੇ ਪਹਿਲੇ ਵੀ ਪੰਚਾਂ ਦੇ ਉੱਤੇ ਹਮਲੇ ਹੋਏ ਸੀਗੇ ਜਿਹੜਾ ਕਿ ਉਹਨਾਂ ਨੇ ਕਸ਼ਮੀਰੇ ਕਹਿੰ ਚੁੱਕਣਦੇ ਆ ਤੇ ਫਿਰ ਕਾਲਾ ਡੋਰ ਇਹ ਉੱਤੇ ਫਿਰ ਚੱਲ ਪਿਆ ਜਿਹੜਾ ਕਿ 22 ਤਰੀਕ ਨੂੰ 3 ਤਰੀਕ ਨੂੰ ਮਿਲਿਆ ਉਹਦੇ ਦੇਸ਼ ਦੇ ਵਿੱਚ ਬਹੁਤ ਜ਼ਿਆਦਾ ਅਫਸੋਸ ਹੈ ਜਿਹੜਾ ਕਿ ਆ ਕਪੀ ਲੋਕ ਜਿਹੜੇ ਦੱਸੇ ਜਾ ਰਹੇ ਨੇ ਜਿਹੜੇ ਕੀ ਮਾਰੇ ਗਏ ਨੇ ਬਹੁਤ ਮਿਲਦੇ ਜੋ ਆਪਾਂ ਪ੍ਰਧਾਨ ਮੰਤਰੀ ਨਿੰਦਰ ਮੋਦੀ ਨੂੰ ਬੇਨਤੀ ਕਰਦੇ ਆ ਪੂਰਾ ਦੇਸ਼ ਤੁਹਾਡੇ ਨਾਲ ਹੈ ਇਹ ਹਰ ਤੁਹਾਡੀਆਂ ਨੂੰ ਪੂਰਾ ਦੱਸਣਾ ਚਾਹੀਦਾ ਇਹਨਾਂ ਨੂੰ ਮੂੰਹ ਤੋਂ ਖੂਨ ਦਾ ਬਦਲਾ ਖੋਲਣਾ ਵੀ ਪੈਣਾ ਪੂਰਾ ਦੇਸ਼ ਸਾਡਾ ਪੂਰੀ ਸੰਸਦਾ ਪੂਰੀ ਤੁਹਾਡੇ ਨਾਲ ਹੈ ਜੀ ਜਲਾ ਕਰਦਾ ਮੇਰਾ ਪਬਲਿਕ ਰਿਲੀਜ਼ ਆ ਜੀ ਇਹ ਨਾਮ ਦਾ ਸਟੇਵਲ ਕਸ਼ੇ ਸ਼ਰਮਾ ਮੇਰਾ ਨਾਮ ਹੈ ਇਹ ਜਿਹੜਾ ਮੱਤਵਾਦੀਆਂ ਨੇ ਹਮਲਾ ਕੀਤਾ ਜਿਹੜੇ ਆਦਮੀ ਘੁੰਮਣ ਵਾਸਤੇ ਆਪਣੀਆਂ ਫੈਮਲੀਆਂ ਲੈ ਕੇ ਸ਼੍ਰੀਨਗਰ ਗਏ ਹੋਏ ਸੀ ਤੇ ਬਹੁਤ ਬੰਦੇ ਹੀ ਉਹ ਗੱਲਿਆ ਉਹਨਾਂ ਨੇ ਇੰਨੀ ਸ਼ਰਮ ਨਹੀਂ ਕੀਤੀ ਕਿ ਜੇ ਉਹਨਾਂ ਦੀਆਂ ਕੁੜੀਆਂ ਤੇ ਉਹਨਾਂ ਦੇ ਬੱਚੇ ਇਦਾਂ ਘੁੰਮਣ ਜਾਣ ਤਾਂ ਦੂਜੇ ਮਾਰਨ ਤਾਂ ਉਹਨਾਂ ਤੇ ਕੀ ਹੋਏਗਾ ਉਹ ਐਡੇ ਗੰਦੇ ਬੰਦੇ ਆ ਇਹੋ ਜਿਹਿਆਂ ਨੂੰ ਮੋਦੀ ਸਾਹਿਬ ਨੂੰ ਇਹ ਬੇਇੱਜ਼ਤੀ ਕਰਦੇ ਆ ਇਹ ਜਿਹੜੇ ਗੰਦੇ ਬੰਦਿਆਂ ਨੂੰ ਨਾ ਟੋਟਾ ਟੋਟਾ ਕਰ ਦੇਣਾ ਜੀਦਾ ਤਾਂ ਕਿ ਆਉਣ ਵਾਲੀ ਜਿਹੜੀ ਇਹਨਾਂ ਦੀ ਜਨਰੇਸ਼ਨ ਆ ਉਹ ਅਕਲ ਆ ਜਾਏ ਕਿ ਜੇ ਕੋਈ ਬੱਚੇ ਆਪਣੇ ਆ ਫੈਮਲੀਆਂ ਲੈ ਕੇ ਬੱਚੇ ਸਾਰੇ ਘੁੰਮਣ ਵਾਸਤੇ ਜਾਂਦੇ ਆ ਹਰ ਦੇਸ਼ ਚੋਂ ਹਰ ਇਲਾਕਿਆਂ ਚੋਂ ਬੰਦੇ ਜਾਂਦੇ ਆ ਸ਼੍ਰੀਨਗਰ ਘੁੰਮਣ ਵਾਸਤੇ ਲੇਕਿਨ ਇਹਨਾਂ ਨੇ ਮਤਵਵਾਦੀਆਂ ਨੇ ਬੇੜਾ ਗਰ ਕਰਕੇ ਰਰ ਦਿੱਤਾ ਮੋਦੀ ਸਾਹਿਬ ਤੁਹਾਡੇ ਅੱਗੇ ਬੇਨਤੀ ਆ ਕਿ ਜਿੰਨਾ ਜਿੰਨਾਂ ਨੇ ਵੀ ਕੰਮ ਕੀਤਾ ਇਹ ਕੀ ਇਹਨਾਂ ਦਾ ਪਰਿਵਾਰ ਨਾ ਛੱਡੋ ਟੋਟਾ ਟੋਟਾ ਕਰ ਦਿਓ ਬਸ ਤੁਹਾਡੇ ਨਾਲ ਆਲ ਇੰਡੀਆ ਐਂਟੀ ਕ腐ਸ਼ਨ ਮੋਰਚਾ ਔਰ ਆਸ ਪੰਜਾਬ ਪਾਰਟੀ ਤੁਹਾਡੇ ਨਾਲ ਆ